ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਾਣੀ ਅਕਾਲ ਉਸਤਤ ਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਹੁਣ ਤੱਕ ਆਪ 75ਵੇਂ ਕਵਿਤ ਨੂੰ ਸਰਵਣ ਕਰ ਚੁੱਕੇ ਹੋ। ਹੁਣ ਇਸ ਤੋਂ ਅੱਗੇ ਇਸ ਭਾਗ ਦੇ ਵਿੱਚ ਸਾਧ ਸੰਗਤ ਜੀ ਆਪ ਸਭ ਸੰਗਤ ਹੁਣ 76ਵੇਂ ਕਵਿਤ ਨੂੰ ਸਰਵਣ ਕਰੋਗੇ, ਇਸ ਦੀ ਵਿਆਖਿਆ। ਮਹਾਰਾਜ ਕਹਿੰਦੇ ਹਨ ਕਿ ਨਾਚਤ ਫਿਰਤ ਮੋਰ ਬਾਦਰ ਕਰਤ ਘੋਰ। ਬਾਦਰ ਤੋਂ ਭਾਵ ਹੈ ਬੱਦਲ। ਮਹਾਰਾਜ ਕਹਿੰਦੇ ਹਨ ਕਿ ਜਦੋਂ ਬੱਦਲ ਗਰਜਦੇ ਹਨ ਉਦੋਂ ਮੋਰ ਨੱਚਦੇ ਹਨ। ਜਾਂ ਆਪਾਂ ਇੱਦਾਂ ਕਹਿ ਲਈਏ ਸਾਧ ਸੰਗਤ ਜੀ, ਜਿਵੇਂ ਸਾਉਣ ਦੇ ਮਹੀਨੇ ਵਿੱਚ ਜਿਵੇਂ ਬੱਦਲ ਗੱਜਦੇ ਹਨ ਤਾਂ ਮੋਰ ਖੁਸ਼ੀ ਦੇ ਨਾਲ ਝੂਮ ਉੱਠਦੇ ਹਨ, ਨੱਚਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਾਮਨੀ ਅਨੇਕ ਭਾਉ ਕਰਿਓਈ ਕਰਤ ਹੈ। ਦਾਮਨੀ ਤੋਂ ਭਾਵ ਹੈ ਸਾਧ ਸੰਗਤ ਜੀ ਬਿਜਲੀ। ਮਹਾਰਾਜ ਕਹਿੰਦੇ ਹਨ ਕਿ ਬਿਜਲੀ ਅਨੇਕ ਪ੍ਰਕਾਰ ਦੇ ਹਾਵ ਭਾਵ ਦੇ ਨਾਚ ਨਖਰੇ ਕਰਕੇ ਲਿਸ਼ਕਾਰੇ ਮਾਰਦੀ ਹੈ, ਲਿਸ਼ਕਦੀ ਹੈ। ਭਾਵ ਤੋਂ ਭਾਵ ਹੈ ਹਾਵ ਭਾਵ, ਕਰਿਓਈ ਤੋਂ ਭਾਵ ਹੈ ਨਾਚ ਨਖਰੇ। ਅਨੇਕ ਭਾਵ ਕਰਿਓਈ ਕਰਤ ਹੈ ਕਹਿਣ ਤੋਂ ਭਾਵ ਇਹ ਅਨੇਕਾਂ ਭਾਵਾਂ ਦੇ ਨਾਲ, ਹਾਵ ਭਾਵ ਦੇ ਨਾਲ ਨਾਚ ਕਰਦੀ ਹੈ, ਨਖਰੇ ਕਰਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚੰਦਰਮਾ ਤੇ ਸੀਤਲ ਨਾ ਸੂਰਜ ਤੇ ਤਪਤ ਤੇਜ। ਮਹਾਰਾਜ ਦੇ ਕਹਿੰਦੇ ਕਹਿਣ ਦਾ ਮਤਲਬ ਹੈ ਕਿ ਕਹਿਣ ਤੋਂ ਭਾਵ ਹੈ ਚੰਦਰਮਾ ਜਿਹਾ ਸ਼ੀਤਲ ਠੰਡਾ, ਚੰਦਰਮਾ ਜਿੰਨਾ ਠੰਡਾ ਅਤੇ ਸੂਰਜ ਵਰਗੀ ਤੇਜ਼ ਤਪਸ਼ ਨਹੀਂ। ਮਹਾਰਾਜ ਕਹਿੰਦੇ ਹਨ ਕਿ ਚੰਦਰਮਾ ਜਿੰਨੀ ਸ਼ੀਤਲਤਾ ਨਹੀਂ ਹੈ ਤੇ ਸੂਰਜ ਜਿੰਨੀ ਤਪਸ਼ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਇੰਦਰ ਸੋ ਨਾ ਰਾਜਾ ਭਵ ਭੂਮ ਕੋ ਕਰਤ ਹੈ। ਭਵ ਤੋਂ ਭਾਵ ਹੈ ਸੰਸਾਰ। ਜਿਵੇਂ ਭਵ ਸਾਗਰ ਕਿਹਾ ਜਾਂਦਾ ਹੈ, ਸੰਸਾਰ ਸਾਗਰ, ਇਵੇਂ ਭਵ ਦਾ ਅਰਥ ਹੈ ਸਾਗਰ, ਭੂਮ ਦਾ ਅਰਥ ਹੈ ਧਰਤੀ। ਮਹਾਰਾਜ ਕਹਿੰਦੇ ਹਨ ਕਿ ਇੰਦਰ ਵਰਗਾ ਕੋਈ ਰਾਜਾ ਨਹੀਂ ਜੋ ਸੰਸਾਰ ਦੀ ਧਰਤੀ ਨੂੰ ਬਾਰਿਸ਼ ਪਾ ਕੇ ਪਾਣੀ ਨਾਲ ਭਰਪੂਰ ਕਰ ਦਿੰਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਪੱਸੀ ਆਦਿ ਬ੍ਰਹਮਾ ਸੇਨਾ ਬੇਦਚਾਰੀ।
ਸ਼ਿਵਜੀ ਵਰਗਾ ਕੋਈ ਪਹਿਲਾ ਤਪਸਵੀ ਨਹੀਂ ਹੋਇਆ ਅਤੇ ਬ੍ਰਹਮਾ ਵਰਗਾ ਕੋਈ ਵੇਦਾਂ ਦਾ ਉਚਾਰਨ ਵਾਲਾ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਨਤ ਕੁਮਾਰ ਸੀ ਤਪੱਸਿਆ ਨਾ ਅਨੰਤ ਹੈ। ਮਹਾਰਾਜ ਕਹਿੰਦੇ ਹਨ ਕਿ ਬ੍ਰਹਮਾ ਦੇ ਪੁੱਤਰ ਸਨਤ ਕੁਮਾਰ ਵਰਗਾ ਕੋਈ ਹੋਰ ਤਪਸਵੀ ਨਹੀਂ ਹੈ। ਹੀਨ ਕਾਲ ਫਾਸ ਕੇ ਅਧੀਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਿਆਨ ਤੋਂ ਹੀਣਾ ਹੋ ਕੇ, ਗਿਆਨ ਤੋਂ ਹੀਣਾ ਪੁਰਸ਼ ਸਦਾ ਕਾਲ ਦੀ ਫਾਹੀ ਦੇ ਅਧੀਨ, ਅਰਥਾਤ ਆਵਾਗੌਣ ਦੇ ਵਿੱਚ ਰਹਿੰਦੇ ਹਨ, ਜੰਮਣ ਮਰਨ ਦੇ ਵਿੱਚ ਹੀ ਰਹਿੰਦੇ ਹਨ, ਜੰਮਦੇ ਅਤੇ ਮਰਦੇ ਰਹਿੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਦਾ ਜੁਗਨ ਕੀ ਚੌਕਰੀ ਫਿਰਾਏ ਹੀ ਫਿਰਤ ਹੈ। ਸਦਾ ਤੋਂ ਭਾਵ ਹੈ ਹਮੇਸ਼ਾ ਹੈ, ਜੁਗਨ ਤੋਂ ਭਾਵ ਹੈ ਯੁੱਗ ਚੌਕਰੀ, ਚਾਰ ਚਾਰ ਯੁੱਗ। ਮਹਾਰਾਜ ਕਹਿੰਦੇ ਹਨ ਕਿ ਬਿਨਾਂ ਗਿਆਨ ਤੋਂ ਜੋ ਹੀਣਾ ਪੁਰਸ਼ ਮਨੁੱਖ ਹੈ, ਆਵਾਗਮਨ ਦੇ ਵਿੱਚ ਰਹਿੰਦੇ ਹਨ ਤੇ ਚਾਰ ਯੁੱਗਾਂ ਦੀ ਚੌਂਕੜੀ ਵਿੱਚ ਫਿਰਦੇ ਰਹਿੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹੁਣ 77ਵੀਂ ਕਬਿਤ ਜੋ ਹੈ ਉਸ ਨੂੰ ਸਰਵਣ ਕਰੋ। ਏਕ ਸਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਔਰ ਵਿਸ਼ਨ ਕੇਤੇ ਵੇਦ ਓ ਪੁਰਾਨ ਕੇਤੇ, ਸਿਮਰਤ ਸਮੂਹਨ ਕੇ ਹੋਏ ਹੋਏ ਬਿਤਏ ਹੈ। ਮੋਨ ਦੀ ਮਦਾਰ ਕੇਤੇ ਅਸਨੀ ਕੁਮਾਰ ਕੇਤੇ, ਅੰਸਾ ਅਵਤਾਰ ਕੇਤੇ ਕਾਲ ਬਾਸ ਭਏ ਹੈ। ਪੀਰਿਓ ਪੈਗੰਬਰ ਕੇਤੇ ਗਨੇ ਨਾ ਪਰਤ ਯੇਤੇ, ਭੂਮ ਹੀ ਤੇ ਹੋਏ ਕੇ ਫਿਰ ਭੂਮ ਹੀ ਮਿਲੇ ਹੈ। ਵਾਹਿਗੁਰੂ ਜੀ। ਮਹਾਰਾਜ ਕਹਿੰਦੇ ਹਨ ਕਿ ਏਕ ਸਿਵ ਭਏ, ਏਕ ਗਏ, ਏਕ ਫਿਰ ਭਏ। ਅਕਾਲ ਪੁਰਖ ਦੇ ਪੈਦਾ ਕੀਤੇ ਇੱਕ ਸ਼ਿਵਜੀ ਹੋਏ ਹਨ, ਫਿਰ ਉਹ ਚਲੇ ਗਏ, ਉਪਰੰਤ ਇੱਕ ਹੋਰ ਸ਼ਿਵਜੀ ਹੋਏ। ਇਸੇ ਤਰ੍ਹਾਂ ਹੀ ਕਈ ਸ਼ਿਵਜੀ ਆਏ ਅਤੇ ਕਈ ਸ਼ਿਵਜੀ ਜੋ ਹਨ ਉਹ ਗਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਹਨ ਕਿ ਰਾਮਚੰਦਰ ਅਤੇ ਕ੍ਰਿਸ਼ਨ ਜੀ ਦੇ ਅਵਤਾਰ ਵੀ ਅਨੇਕਾਂ ਹੀ ਹੋਏ ਹਨ ਅਤੇ ਕਈ ਆਏ ਅਤੇ ਕਈ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਹਮਾ ਔਰ ਵਿਸ਼ਨ ਕੇਤੇ ਵੇਦ ਔ ਪੁਰਾਨ ਕੇਤੇ। ਬ੍ਰਹਮਾ ਅਤੇ ਵਿਸ਼ਨੂੰ ਵੀ ਅਨੇਕਾਂ ਹੀ ਹਨ, ਅਨੇਕਾਂ ਹੀ ਹੋ ਕੇ ਬੀਤ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਵੇਦ ਅਤੇ ਪੁਰਾਣ ਵੀ ਅਨੇਕਾਂ ਹੀ ਹਨ। ਸਿਮਰਤ ਸਮੂਹਨ ਕੇ ਹੋਏ ਹੋਏ ਬਿਤਏ ਹੈ। ਮਹਾਰਾਜ ਕਹਿੰਦੇ ਹਨ ਕਿ ਸਮੂਹ ਸਿਮਰਤੀਆਂ ਅਤੇ ਉਹਨਾਂ ਦੇ ਕਰਤੇ ਵੀ, ਵੇਦਾਂ ਨੂੰ ਉਚਾਰਨ ਵਾਲੇ, ਲਿਖਣ ਵਾਲੇ, ਸਿਮਰਤੀਆਂ ਨੂੰ ਉਚਾਰਨ ਵਾਲੇ, ਲਿਖਣ ਵਾਲੇ ਕਈ ਹੋ ਕੇ ਚਲੇ ਗਏ ਹਨ ਅਤੇ ਕਈ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਵੀ। ਮਹਾਰਾਜ ਅੱਗੇ ਕਹਿੰਦੇ ਹਨ ਕਿ ਮੋਨ ਦੀ ਮਦਾਰ ਕੇਤੇ ਅਸਨੀ ਕੁਮਾਰ ਕੇਤੇ, ਧਰਮ ਦੀ ਰੱਖਿਆ ਕਰਨ ਵਾਲੇ ਤੇ ਸੈਨਾਪਤੀ। ਸਾਧ ਸੰਗਤ ਜੀ, ਧਰਮ ਦੀ ਰੱਖਿਆ ਕਰਨ ਵਾਲੇ ਤੇ ਸੈਨਾਪਤੀ ਬਹੁਤ ਸਾਰੇ ਹੋਏ ਹਨ ਅਤੇ ਅਸ਼ਵਨੀ ਕੁਮਾਰ ਸੂਰਜ ਦੇ ਪੁੱਤਰ ਵੀ ਬਹੁਤ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅੰਸਾ ਅਵਤਾਰ ਕੇਤੇ ਕਾਲ ਬਸ ਭਏ ਹੈ। ਅਵਤਾਰਾਂ ਦੀਆਂ ਕਈ ਅੰਸ਼ਾਂ, ਅੰਸ਼ਾਂ ਅਵਤਾਰ ਤੋਂ ਭਾਵ ਹੈ ਅਵਤਾਰਾਂ ਦੀਆਂ ਕਈ ਅੰਸ਼ਾਂ ਹੋਈਆਂ ਹਨ ਜੋ ਕਾਲ ਵਸ ਹੁੰਦੀਆਂ ਰਹੀਆਂ ਹਨ, ਕਾਲ ਦੀ ਫਾਹੀ ਦੇ ਵਿੱਚ ਫਸ ਕੇ ਰਹਿ ਗਈਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੀਰ ਔ ਪੈਗੰਬਰ ਕੇਤੇ ਗਣੇ ਨਾ ਪਰਤ ਏਤੇ। ਕਿੰਨੇ ਹੀ ਮਜ਼ਹਬੀ ਆਗੂ ਤੇ ਨਬੀ, ਇਸਲਾਮ ਦੇ ਜੋ ਮਜ਼ਹਬੀ ਆਗੂ ਅਤੇ ਨਬੀ ਹੋਏ ਹਨ, ਜਿਨ੍ਹਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ, ਉਹ ਧਰਤੀ ਤੇ ਪੈਦਾ ਹੋ ਕੇ ਮਹਾਰਾਜ ਕਹਿੰਦੇ ਹਨ ਕਿ ਭੂਮ ਹੀ ਤੇ ਹੋਏ ਕੈ ਫਿਰ ਭੂਮ ਹੀ ਮਿਲਏ ਹੈ। ਫਿਰ ਉਹ ਧਰਤੀ ਦੇ ਉੱਪਰ ਪੈਦਾ ਹੋ ਗਏ, ਧਰਤੀ ਦੇ ਵਿੱਚ ਹੀ ਮਿਲ ਗਏ ਹਨ, ਧਰਤੀ ਦੇ ਵਿੱਚ ਹੀ ਸਮਾ ਗਏ ਹਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦੇ ਹਾਂ। ਇੱਥੇ 77 ਕਬਿਤ ਜੋ ਹਨ ਸਮਾਪਤ ਹੋਏ ਹਨ। ਇਸ ਤੋਂ ਅੱਗੇ ਆਪ ਰਹਿੰਦਾ ਜੋ ਬਾਣੀ ਦੀ ਵਿਆਖਿਆ ਹੈ ਉਸ ਅਗਲੇ ਭਾਗ ਦੇ ਵਿੱਚ ਸਰਵਣ ਕਰੋਗੇ। ਸੰਗਤ ਜੀ, ਇੱਥੇ ਕਥਾ ਦਾ ਵਿਚਾਰ ਕਰਦਿਆਂ ਕਈ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਸੰਗਤ ਜੀ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।